ਇਹ ਬਾਰਾਂ ਮਾਡਲ ਹੈ ਜੀ।
ਠੀਕ ਹੈ ਬਾਈ, ਮਾਡਲ ਦੇਖ ਸਕਦੇ ਬਾਈ ਜੀ ਬਾਰਾਂ ਦਾ, ਪਰ ਕੰਡੀਸ਼ਨ ਹੈਗੀ ਹੈ ਕਿ ਪੰਦਰਾਂ ਸੋਲਾਂ ਮਾਡਲ ਹੈ। ਫੁੱਲ ਸੋਹਣਾ ਕਰ ਲਿਆ ਨਾ?
ਹਾਂ।
ਟੱਚਿੰਗ ਦੀ ਇਹਦੀ ਤਾਂ ਗਾਰੰਟੀ ਹੈ ਨਾ ਗਾਲੀ?
ਇਹ ਅਠਾਰਾਂ ਮਾਡਲ ਹੈ ਜੀ।
ਠੀਕ ਹੈ ਜੀ, ਅਠਾਰਾਂ ਮਾਡਲ, ਫੁੱਲ ਸੋਹਣਾ ਟਰੈਕਟਰ ਬਾਈ ਜੀ।
ਹਾਂ, ਇਹਦੇ ਟਾਇਰ ਟੂਰ ਨਾਲ ਦੇ ਆ ਬਾਈ।
ਠੀਕ ਹੈ ਜੀ, ਤੇ ਘੰਟੇ ਚੱਲਿਆ ਬਾਈ ਜੀ?
ਇਹ ਘੰਟੇ ਚੱਲਿਆ ਹੋਊ ਯਾਰ, ਦੋ ਹਜ਼ਾਰ ਘੰਟਾ ਚੱਲਿਆ ਹੋਊ ਬਾਈ।
ਇਹ ਮਾਡਲ ਬਾਈ ਜੀ?
ਇਹ ਦਸ ਮਾਡਲ ਆ ਬਾਈ।
ਕੰਡੀਸ਼ਨ ਬਾਈ?
ਕੰਡੀਸ਼ਨ ਤਾਂ ਤੂੰ ਇਹਦੀ ਮੰਨ ਵੀ ਯਾਰ ਸੋਲਾਂ ਸਤਾਰਾਂ ਮਾਡਲ ਵਰਗੀ ਆ।
ਹਾਂਜੀ ਦੋਸਤੋ, ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਉਮੀਦ ਹੈ ਤੁਸੀਂ ਸਾਰੇ ਠੀਕ ਹੋਵੋਗੇ। ਆਪਾਂ ਖੜੇ Talwandi Sabo ਟਰੈਕਟਰ ਦੀ ਮੰਡੀ ਤੇ। ਤੁਹਾਨੂੰ ਪਤਾ ਸੀਜ਼ਨ ਚੱਲ ਰਿਹਾ ਬਾਈ ਜੀ, ਟਰੈਕਟਰ ਬਹੁਤ ਜ਼ਿਆਦਾ ਘੱਟ ਹੁੰਦੇ ਨੇਗੇ। ਤੇ ਬਾਈ ਹਰਮਨ ਨਾਲ ਕਰਦੇ ਆ ਗੱਲਬਾਤ, ਕਿੰਨੇ ਟਰੈਕਟਰ ਲੈ ਕੇ ਆਏ। ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ। ਸਤਿ ਸ਼੍ਰੀ ਅਕਾਲ ਬਾਈ ਜੀ ਹਰਮਨ, ਠੀਕ ਹੋ ਬਾਈ ਜੀ?
ਸਤਿ ਸ਼੍ਰੀ ਅਕਾਲ ਬਾਈ ਜੀ। ਠੀਕ ਹੈ ਬਾਈ, ਵਧੀਆ।
ਠੀਕ ਹੈ ਬਾਈ ਜੀ, ਕਿੰਨੇ ਟਰੈਕਟਰ ਅਵੇਲੇਬਲ ਹੁੰਦੇ ਬਾਈ ਜੀ ਆਪਣੇ ਕੋਲ?
ਆਪਣੇ ਕੋਲੇ ਹੁੰਦੇ ਆ ਬਾਈ ਬਾਰਾਂ ਪੰਦਰਾਂ ਟਰੈਕਟਰ।
ਠੀਕ ਹੈ ਬਾਈ ਜੀ, ਪੰਜਾਬ ਜਾਂ ਹਰਿਆਣਾ ਬਾਈ ਜੀ?
ਹਾਂ, ਦੋਨੋਂ ਨੰਬਰ ਹੀ ਹੁੰਦੇ ਆ ਬਾਈ, ਪੰਜਾਬ ਵੀ ਹੁੰਦੇ ਆ, ਹਰਿਆਣਾ ਵੀ ਹੁੰਦੇ ਆ, ਵਿੱਚ ਇੱਕ ਅੱਧਾ ਕੋਈ ਆਰ ਜੇ ਵੀ ਆ ਜਾਂਦਾ।
ਠੀਕ ਹੈ, ਮਿਕਸ ਹੀ। ਠੀਕ ਹੈ, ਰਾਜਸਥਾਨ ਨੰਬਰ ਵੀ ਆ ਜਾਂਦਾ ਗਾ।
ਹਾਂ,
ਠੀਕ ਹੈ ਬਾਈ ਜੀ, ਤੇ ਕਾਪੀ ਕਾਗਜ਼ਾਂ ਦੀ ਬਾਈ ਜੀ?
ਕਾਪੀ ਕਾਗਜ਼ਾਂ ਦੀ ਫੁੱਲ ਜ਼ਿੰਮੇਵਾਰੀ ਹੈ ਬਾਈ ਆਪਣੀ। ਜਿਹੜਾ ਹਰਿਆਣਾ ਨੰਬਰ ਆ ਉਹਦੀ ਐਨਓਸੀ ਮਿਲ ਜੂ।
ਠੀਕ ਹੈ ਬਾਈ ਜੀ। ਠੀਕ ਹੈ ਜੀ।
ਹਾਂ, ਪੰਜਾਬ ਨੰਬਰ ਦੀ ਲੋੜ ਹੀ ਨਹੀਂ ਹੁੰਦੀ, ਪੰਜਾਬ ਤੋਂ ਪੰਜਾਬ।
ਠੀਕ ਹੈ ਜੀ, ਤੇ ਲੋਨ ਵਗੈਰਾ ਦੀ ਫੈਸਿਲਿਟੀ ਬਾਈ ਜੀ?
ਲੋਨ ਵੀ ਕਰਾ ਦਾਂਗੇ ਬਾਈ, ਪੁਰਾਣਾ ਟਰੈਕਟਰ ਵੀ ਵਿੱਚ ਕੱਟ ਲਾਂਗੇ।
ਠੀਕ ਹੈ ਜੀ। ਲੈ ਬਈ ਇਹ ਸਾਰੀਆਂ ਸੁਵਿਧਾ ਨੇਗੀਆਂ, ਜੇ ਤੁਸੀਂ ਲੋਨ ਕਰਾਉਣਾ ਤਾਂ ਲੋਨ ਵੀ ਬਾਈ ਕਰਵਾ ਦੇਣਗੇ, ਜੇ ਟਰੈਕਟਰ ਸਿੱਧਾ ਵੇਚਣਾ ਤਾਂ ਵੀ ਖਰੀਦ ਲਓਗੇ ਬਾਈ ਜੀ?
ਹਾਂ, ਸਿੱਧਾ ਲੈ ਵੀ ਲਵਾਂਗੇ ਤੇ ਵੇਚ ਵੀ ਦੇਵਾਂਗੇ ਆਪਾਂ ਆਪਦਾ।
ਠੀਕ ਹੈ ਬਾਈ ਜੀ, ਤੇ ਮੋਬਾਈਲ ਨੰਬਰ ਬਾਈ ਜੀ?
ਮੋਬਾਈਲ ਨੰਬਰ ਅਠੱਤਰ ਅੱਠ ਸੌ ਅਠਾਸੀ ਜ਼ੀਰੋ ਛੱਤੀ ਸਤੱਤਰ ਬਾਈ।
ਠੀਕ ਹੈ ਬਾਈ ਜੀ, ਚਲੋ ਬਾਈ ਜੀ ਵੀਡੀਓ ਸਟਾਰਟ ਕਰ ਦਿਆਂਗੇ ਆਪਾਂ ਮੈਸੀ ਪਚਾਨਵੇਂ ਸੌ ਤੋਂ। ਤੇ ਇਹ ਮਾਡਲ ਬਾਈ ਜੀ?
ਇਹ ਮਾਡਲ ਬਾਈ ਇੱਕੀ ਆ।
ਠੀਕ ਹੈ ਜੀ, ਕੰਡੀਸ਼ਨ ਬਾਈ ਜੀ?
ਹੂੰ, ਨਾਲ ਦੇ ਟਾਇਰ ਆ ਚਾਰੇ ਪਚਾਸੀ ਨੱਬੇ ਪਰਸੈਂਟ, ਸੱਠ ਐਚ ਪੀ ਚ ਆਉਂਦਾ ਇਹ।
ਠੀਕ ਹੈ ਜੀ। ਠੀਕ ਹੈ ਜੀ, ਠੀਕ, ਖੁੱਲੇ ਪਲੇਟਫਾਰਮ ਚ ਆ ਗਿਆ ਬਾਈ ਜੀ।
ਹਾਂ, ਖੁੱਲੇ ਪਲੇਟਫਾਰਮ ਚ।
ਠੀਕ ਹੈ ਜੀ, ਤੇ ਫੋਰ ਸਪੀਡ ਹੈ ਬਾਈ ਜੀ?
ਹਾਂ, ਫੋਰ ਸਪੀਡ ਆ ਬਾਈ।
ਲੈ ਬਈ ਫੋਰ ਸਪੀਡ ਹੈਗਾ, ਜਿਹੜਾ ਕਹਿੰਦੇ ਨੇ ਕਿ ਜਹਾਜ਼ ਟਰੈਕਟਰ, ਜੇ ਇਹਦੇ ਰੇਡੀਅਲ ਟਾਇਰ ਪਏ ਹੋਣ ਨਾ, ਇੱਕ ਤਰ੍ਹਾਂ ਦਾ ਜਹਾਜ਼ ਹੀ ਲੱਗਦਾ ਨਾ ਬਾਈ ਇਹ।
ਹਾਂ,
ਠੀਕ ਆ ਬਾਈ ਜੀ, ਇੱਕੇ ਮਾਡਲ ਹੈਗਾ, ਨਾਲ ਦੇ ਟਾਇਰਾਂ ਤੇ ਘੰਟੇ ਚੱਲੇ ਬਾਈ ਜੀ?
ਇਹ ਚੌਦਾਂ ਸੌ ਘੰਟਾ ਚੱਲੇ, ਸਾਢੇ ਚੌਦਾਂ ਸੌ।
ਠੀਕ ਲੈ ਵੀ ਸਾਢੇ ਕੁ ਚੌਦਾਂ ਸੌ ਘੰਟਾ ਤਕਰੀਬਨ ਚੱਲਿਆ ਹੋਇਆ ਹੈਗਾ।
ਇਹ ਚੌਦਾਂ ਕਿਹੜਾ ਗਿਆਰਾਂ ਸੌ ਚੱਲਿਆ ਸ਼ਾਇਦ,
ਠੀਕ ਹੈ ਜੀ, ਲੈ ਵੀ ਚੈੱਕ ਕਰਕੇ ਦੱਸ ਦਿਓ ਬਾਈ ਕਿੰਨੇ ਘੰਟੇ ਚੱਲਿਆ ਹੈਗਾ।
ਭੁੱਲ ਜਾਂਦੇ ਯਾਰ ਇਹਨਾਂ ਦਾ।
ਠੀਕ ਆ ਬਾਈ ਜੀ,
ਗਿਆਰਾਂ ਸੌ ਪਚੱਤਰ ਘੰਟੇ ਚੱਲਿਆ।
ਠੀਕ ਆ ਬਾਈ ਜੀ, ਜੀ ਆ ਗਿਆਰਾਂ ਸੌ ਪਚੱਤਰ ਘੰਟੇ। ਤੇ ਡਿਮਾਂਡ ਬਾਈ ਜੀ ਇਹਦੀ?
ਹੂੰ, ਡਿਮਾਂਡ ਇਹਦੀ ਛੇ ਪਚਾਨਵੇਂ ਜੀ।
ਠੀਕ ਆ ਜੀ, ਤੇ ਮੌਕੇ ਤੇ ਬਾਈ?
ਹਾਂ, ਮੌਕੇ ਤੇ ਬਈ ਦੇ ਦਾਂਗੇ ਸੱਤਰ ਦਾ ਛੱਡ ਦਾਂਗੇ, ਛੇ ਸੱਤਰ ਦਾ।
ਠੀਕ ਆ ਜੀ, ਪੱਚੀ ਹਜ਼ਾਰ ਰੁਪਏ ਦਾ ਡਿਸਕਾਊਂਟ ਹੋ ਗਿਆ। ਮੌਕੇ ਤੇ ਬਈ ਆਉਂਗੇ, ਮਾਨਤਾਨ ਹੋਰ ਵੀ ਹੋ ਜਾਊਗਾ, ਟਰੈਕਟਰ ਵੀ ਨਾਲ ਕੱਟਿਆ ਜਾਊਗਾ।
ਹਾਂ, ਲੋਨ ਵਗੈਰਾ ਵੀ ਹੋ ਜਾਊਗਾ।
ਠੀਕ ਹੈ ਬਾਈ, ਲੋਨ ਵਗੈਰਾ ਵੀ ਹੋ ਜਾਊਗਾ ਨਾ ਬਾਈ ਜੀ ਇੱਥੇ? ਠੀਕ ਆ ਬਾਈ ਜੀ, ਤੇ ਅੱਗੇ ਹੈਗਾ ਬਾਈ ਜੀ ਛੱਤੀ ਤੀਹ ਨਿਊ HOLLAND ਪਲੱਸ ਵਾਲਾ ਮਾਡਲ ਹੈਗਾ।
ਛੱਤੀ ਦੀ ਨਿਊ HOLLAND ਪਲੱਸ ਵਾਲਾ ਮਾਡਲ ਆ ਬਈ, ਪਚਵੰਜਾ ਐਚ ਪੀ ਦੀ ਡਿਮਾਂਡ ਬਹੁਤ ਜ਼ਿਆਦਾ ਆ।
ਠੀਕ ਹੈ ਜੀ, ਇੱਕ ਗੱਲ ਹੋਰ ਬਾਈ, ਤੁਹਾਨੂੰ ਅੱਠ ਸੌ ਪਚਵੰਜਾ ਦੇ ਕਿੰਗ ਨਾਲ ਵੀ ਮਿਲਾਉਣੇ ਹੁੰਦੇ ਆ, ਸੋਨਾਲੀਕਾ ਦੇ ਕਿੰਗ ਨਾਲ ਵੀ ਮਿਲਾਉਣੇ ਹੁੰਦੇ ਆ, ਸੱਤ ਸੌ ਪੈਂਤੀ ਦੇ।
ਹਾਂ
ਤੇ ਇਹ ਬਾਈ ਜ਼ਿਆਦਾਤਰ ਹੈਗਾ ਗਾ ਨਿਊ HOLLAND ਦਾ ਕਿੰਗ, ਸਹੀ ਗੱਲ ਹੈ ਨਾ ਬਾਈ?
ਹਾਂ, HOLLAND ਜ਼ਿਆਦਾਤਰ ਹੀ ਹੁੰਦੇ ਆ ਬਈ ਆਪਣੇ ਕੋਲ।
ਠੀਕ ਆ ਬਾਈ ਜੀ, ਤੇ ਬਾਈਆਂ ਕੋਲ ਵੀ ਨਿਊ HOLLAND ਹੁੰਦੇ ਨੇਗੇ।
ਹੁਣ ਵੀ ਅੱਜ ਚਾਰ ਮੰਡੀ ਤੇ ਆ, ਤਿੰਨ ਚਾਰ ਘਰੇ ਵੀ ਖੜੇ ਆ ਹਲੇ ਆਪਣੇ ਕੋਲੇ, ਜਿਹੜੇ ਮੰਡੀ ਲਿਆਂਦੇ ਨੇ, ਕਿਉਂਕਿ ਐਂ ਵੀ ਟਰੈਕਟਰ ਲਿਆਉਣੇ ਕਰਨੇ ਵੀ ਔਖੇ ਨੇ, ਆਫ ਸੀਜ਼ਨ ਆ ਥੋੜਾ ਜਿਹਾ, ਐਂ ਵੀ ਲੋਕ ਸੀਜ਼ਨ ਚ ਉਲਝੇ ਆ।
ਠੀਕ ਆ ਬਾਈ, ਠੀਕ ਹੈ, ਠੀਕ ਹੈ ਜੀ।
ਹਾਂ।
ਟਰੈਕਟਰ ਮਤਲਬ ਜ਼ਿਆਦਾਤਰ ਨਿਊ HOLLAND ਹੀ ਹੁੰਦੇ ਨੇ ਨਾ ਬਈ ਕਹਿ ਲਈਏ ਨਾ?
ਹਾਂ, ਨਿਊ HOLLAND ਹੁੰਦੇ ਆਪਣੇ ਕੋਲ ਪੰਜ ਸੱਤ ਟਰੈਕਟਰ ਬਾਈ।
ਠੀਕ ਆ ਬਾਈ ਜੀ। ਤੇ ਇਹ ਮਾਡਲ ਬਾਈ ਜੀ?
ਇਹ ਦਸ ਮਾਡਲ ਆ ਬਾਈ।
ਕੰਡੀਸ਼ਨ ਬਾਈ?
ਕੰਡੀਸ਼ਨ ਤਾਂ ਤੂੰ ਇਹਦੀ ਮੰਨ ਵੀ ਯਾਰ ਸੋਲਾਂ ਸਤਾਰਾਂ ਮਾਡਲ ਵਰਗੀ ਆ।
ਠੀਕ ਹੈ, ਪਲੱਸ ਵਾਲੀ ਹੈ ਕਹਿ ਲਈਏ ਨਾ।
ਇੰਜਨ ਵਗੈਰਾ ਸਭ, ਕਿਤੇ ਚਾਬੀ ਨੀ ਲੱਗੀ, ਕੱਲਾ ਕਲੱਚ ਖੁੱਲਿਆ ਬਾਈ ਹਾਲੇ ਤੱਕ ਇਹਦਾ।
ਠੀਕ ਹੈ ਜੀ। ਲੈ ਵੀ ਇਹ ਹੁੰਦਾਗਾ ਸਿੰਗਲ ਹੈਂਡ ਚੱਲਿਆ ਹੋਇਆ ਨਾ ਬਈ ਟਰੈਕਟਰ।
ਹਾਂ, ਫਸਟ ਪਾਰਟੀ ਦਾ।
ਠੀਕ ਹੈ ਜੀ। ਤਿੰਨ ਸਪੀਡ ਚ ਬਾਈ ਜੀ?
ਹਾਂ, ਤਿੰਨ ਸਪੀਡ ਡਬਲ ਡਿਸਟ੍ਰੀਬਿਊਟਰ।
ਠੀਕ ਹੈ, ਲੈ ਵੀ ਤਿੰਨ ਸਪੀਡ।
ਪੀਵੀ ਨੰਬਰ ਆ ਇਹ, ਇੱਥੋਂ ਦਾ Talwandi Sabo ਦਾ ਨੰਬਰ ਆ ਲੋਕਲ।
ਠੀਕ ਹੈ ਜੀ। ਠੀਕ ਹੈ, ਲੈ ਵੀ ਪੀਵੀ ਪੰਤਾਲੀ ਨੰਬਰ ਹੈਗਾ, ਫਸਟ ਪਾਰਟੀ ਦੀ ਬਾਈ ਜੀ?
ਫਸਟ ਪਾਰਟੀ ਦਾ।
ਠੀਕ ਹੈ ਜੀ। ਸੋਲਾਂ ਦੇ ਟਾਇਰਾਂ ਚ ਆ ਬਾਈ ਜੀ।
ਸੋਲਾਂ ਦੇ ਟਾਇਰਾਂ 'ਚ, ਟਾਇਰ ਦੁਬਾਰੇ ਦੇ ਅੱਸੀ ਪਰਸੈਂਟ ਆ ਬਾਈ ਇਹ।
ਠੀਕ ਹੈ, ਲੈ ਬਾਈ ਜੀ, ਦੁਬਾਰੇ ਦੇ ਅੱਸੀ ਪੈਸੇ ਟਾਇਰ ਪਏ ਨੇਗੇ ਤੇ ਓਰੀਜਨਲ ਹੀ ਚੱਲਿਆ ਹੋਇਆ ਨਾ ਬਈ ਇਹ ਵੀ, ਜਿੰਨਾ ਚੱਲਿਆ ਹੋਇਆ ਕਹਿ ਲਈਏ ਨਾ।
ਹਾਂ, ਇਹ ਪੈਂਤੀ ਛੱਤੀ ਸੌ ਘੰਟਾ ਚੱਲਿਆ ਬਾਈ।
ਠੀਕ ਹੈ, ਲੈ ਵੀ ਜੇ ਟਾਇਰ ਨਾ ਲਾਉਂਦੇ ਫਿਰ ਵੀ ਐਂ ਲੱਗਦਾ ਵੀ ਹਾਂ ਵੀ ਨਵਾਂ ਟਰੈਕਟਰ ਹੈ ਨਾ।
ਹਾਂ, ਬਾਕੀ ਵਿੱਚ ਲੋਕ ਬਾਈ ਅੱਧੇ ਕੁ ਟਾਇਰ ਵੀ ਲਹਾ ਦਿੰਦੇ ਆ, ਜਦੋਂ ਅਗਲਾ ਕਹਿੰਦਾ ਵੀ ਨਾਲ ਤਾਂ ਪੈਸੇ ਵਟਾ ਜਾਂਦੇ ਆ ਪੁਰਾਣੇ ਟਾਇਰ।
ਦੁਬਾਰੇ ਦੇ ਟਾਇਰ ਨੇ ਬਈ। ਠੀਕ ਹੈ ਜੀ।
ਹਾਂ, ਉਦੋਂ ਅਗਲਾ ਅੱਧਿਆਂ ਤੋਂ ਵੀ ਨਵੇਂ ਪਵਾਉਂਦਾ। ਕੋਈ ਇਹ ਨਹੀਂ ਹੁੰਦਾ ਵੀ ਹਰ ਇੱਕ ਟਰੈਕਟਰ ਦੀ ਕੋਈ ਐਂ ਵੀ ਜਦੋਂ ਜਮਾ ਘਸ ਜਾਂਦੇ ਉਦੋਂ ਹੀ ਪਵਾਉਂਦਾ ਅਗਲਾ।
ਠੀਕ ਹੈ ਬਾਈ ਜੀ।
ਨਾਲੇ ਤਾਂ ਅੱਧੇ ਪੈਸੇ ਅੱ- ਅੱਧੇ ਟਾਇਰ ਪੈਸੇ ਵਟਾ ਜਾਂਦੇ ਆ, ਨਾਲੇ ਐਂ ਵੀ ਥੋੜਾ ਜਿਹਾ ਟਰੈਕਟਰ ਸੋਹਣਾ ਬਣ ਜਾਂਦਾ ਟਾਇਰ ਨਾਲ।
ਠੀਕ ਹੈ, ਨਾਲੇ ਚੀਜ਼ ਦੀ ਚੀਜ਼ ਬਣ ਜਾਂਦੀ ਗੱਲ ਹੈ ਨਾ।
ਮੈਂ ਨਾ ਘਸਿਆ ਨਾ ਟਰੈਕਟਰ ਦੀ ਕੰਡੀਸ਼ਨ ਜੀ ਨਹੀਂ ਚੰਗੀ ਲੱਗਦੀ, ਦੇਖਣ ਚ ਹੀ ਸੋਹਣਾ ਜਿਹਾ ਲੱਗਦਾ ਜੋ ਘਸ ਜੇ ਜਾਣ ਟਾਇਰ।
ਠੀਕ ਹੈ ਬਾਈ ਜੀ। ਠੀਕ ਹੈ ਜੀ। ਤੇ ਇਹਦੀ ਡਿਮਾਂਡ ਬਾਈ ਜੀ?
ਇਹਦੀ ਡਿਮਾਂਡ ਚਾਰ ਪਚਾਨਵੇਂ ਜੀ, ਦੇ ਦਾਂਗੇ ਇਹ ਆਪਾਂ ਚਾਰ ਪਚੱਤਰ ਦਾ।
ਠੀਕ ਹੈ ਜੀ। ਠੀਕ ਹੈ ਜੀ। ਤੇ ਪੱਚੀ ਹਜ਼ਾਰ ਦਾ ਇਹ ਚੋਂ ਡਿਸਕਾਊਂਟ ਹੈਗਾ, ਤਿੰਨ ਸਪੀਡ ਹੈਗਾ, ਪੰਜਾਬ ਨੰਬਰ ਹੈਗਾ।
ਹਾਂ, ਪੰਜਾਬ ਨੰਬਰ।
ਤੇ ਅੱਗੇ ਬਾਈ ਜੀ ਨਿਊ HOLLAND ਆ ਗਿਆ ਬਾਈ ਜੀ, ਇਹ ਹੈਗਾ ਸੁਪਰ ਵਾਲਾ ਪੰਜਾਹ।
ਸੁਪਰ, ਇਹ ਸੋਲਾਂ ਮਾਡਲ ਆ ਬਾਈ, ਪੰਜਾਹ ਐਚ ਪੀ ਵਾਲਾ।
ਠੀਕ ਹੈ ਜੀ, ਪੰਜਾਹ ਐਚ ਪੀ ਕੈਟਾਗਰੀ ਚ।
ਹਾਂ,
ਠੀਕ ਹੈ ਬਾਈ ਜੀ। ਤੇ
ਐਚ ਪੀ ਦਾ ਕੋਈ ਬਾਹਲਾ ਫਰਕ ਨਹੀਂ ਹੁੰਦਾ ਬਾਈ ਇਹਦਾ, ਬਾਕੀ ਪਚਵੰਜਾ ਤੇ ਪੰਜਾਹ ਦਾ ਇਹਦਾ।
ਠੀਕ ਠੀਕ ਹੈ ਜੀ।
ਆਪਾਂ ਦੋਨੋਂ ਬਾਹ ਕੇ ਦੇਖੇ ਆ, ਜੋਰੇ ਵੀ ਪੰਜਾਹ ਵਾਲਾ ਵੀ ਓਨਾ ਹੀ ਲਾਉਂਦਾ, ਵਿੱਚ ਇੰਜਨ ਦੇ ਪਿਸਟਨ, ਸਲੀਪਾਂ, ਰਿੰਗ ਉਹੀ ਆ ਸਾਰਾ ਕੁਝ।
ਸਾਰਾ ਕੁਝ ਸੇਮ ਹੀ ਹੈਗਾ ਜੀ ਨਾ।
ਹਾਂ, ਕੱਲਾ ਡੀਜ਼ਲ ਪੰਪ ਦਾ ਹੀ ਫਰਕ ਆ।
ਠੀਕ ਹੈ, ਲੈ ਵੀ ਕੱਲਾ ਡੀਜ਼ਲ ਪੰਪ ਦਾ ਫਰਕ ਹੈਗਾ, ਬਾਕੀ ਬਾਈ ਕਹਿੰਦਾ ਸਾਰਾ ਕੁਝ ਸੇਮ ਹੈਗਾ। ਲਾ ਕੇ ਦੇਖਿਆ, ਜੋ ਕਿ ਦੇਖਿਆ ਕਹਿ ਲਈਏ ਨਾ।
ਹਾਂ, ਜੋ ਕਿ ਦੇਖਿਆ ਆਪਾਂ ਦੋ।
ਠੀਕ ਹੈ ਬਾਈ ਜੀ। ਤੇ ਬੈਕ ਟਾਇਰ ਬਾਈ ਜੀ ਮਹਿੰਗੇ ਵਾਲੇ ਨੇਗੇ ਅਪੋਲੋ ਦੇ।
ਹਾਂ, ਅਪੋਲੋ ਬਰਾਟ ਆ, ਜਮਾਂ ਨਵੇਂ ਆ ਬਾਈ।
ਠੀਕ ਹੈ ਜੀ। ਠੀਕ ਹੈ ਜੀ।
ਹੂੰ।
ਤੇ ਜਮਾ ਨਵੇਂ ਟਾਇਰ ਹੈਗੇ, ਬਿੱਲ ਵਗੈਰਾ ਤਾਂ ਨਹੀਂ ਮਿਲਣਾ ਬਾਈ?
ਇਹਦੇ ਦੁਬਾਰੇ ਨਹੀਂ, ਬਿੱਲ ਤਾਂ ਨਹੀਂ ਮਿਲਣਾ ਬਾਈ ਯਾਰ, ਆਪਾਂ ਆਏ ਆ ਵੀ ਐਂ ਲਿਆ ਇਹ, ਨਵੇਂ ਪਾਈਪ ਆਈ ਆਏ ਆਪਾਂ ਨੂੰ ਤਾਂ।
ਠੀਕ ਹੈ ਬਾਈ ਜੀ। ਠੀਕ ਹੈ ਬਾਈ ਜੀ। ਤੇ ਫਰੰਟ ਟਾਇਰ ਬਾਈ ਜੀ ਅੱਸੀ ਪੈਸੇ ਨਾ ਬਾਈ ਜੀ?
ਹਾਂ,
ਠੀਕ ਹੈ ਬਾਈ ਜੀ। ਇਹ ਟੂ ਸਪੀਡ ਚ ਬਾਈ ਜੀ?
ਇਹ ਵੀ ਤਿੰਨ ਆ ਬਾਈ, ਡਬਲ ਡਿਸਟ੍ਰੀਬਿਊਟਰ, ਤਿੰਨ ਸਪੀਡ।
ਠੀਕ ਹੈ। ਠੀਕ ਹੈ ਜੀ। ਲੈ ਵੀ ਤਿੰਨ ਸਪੀਡ,
ਤਿੰਨ ਸਪੀਡ ਦੇ ਜਿਵੇਂ ਹੁਣ ਅੱਜ ਕੱਲ ਸੁਪਰ ਸੀਡਰ ਵਗੈਰਾ ਤੇ ਜ਼ਿਆਦਾਤਰ ਕਾਮਯਾਬ ਆ ਟਰੈਕਟਰ।
ਤਿੰਨ ਸਪੀਡ ਹੈ ਕਹਿ ਨਾ,
ਹਾਂ, ਸਲੋ ਤੁਰਦਾ ਐ ਵੀ ਤਿੰਨ ਸਪੀਡ ਹੋਣ ਕਰਕੇ ਕਣਕ ਦੀ ਬਿਜਾਈ ਵਗੈਰਾ ਤੇ ਵਧੀਆ ਚੱਲਦਾ, ਕਰਜ਼ੇ ਵਗੈਰਾ ਚ ਜਿਵੇਂ।
ਥੋੜਾ ਤੇਜ਼ ਹੋ। ਠੀਕ ਆ ਬਾਈ ਜੀ। ਬਾਕੀ ਸਰ ਕਹਿ ਰਹੀ ਹੈ ਨਾ ਟਰਾਲੀ ਟਰੂਲੀ ਦਾ ਇਹ ਝੋਟਾ ਟਰੈਕਟਰ ਹੈਗਾ ਨਾ।
ਹਾਂ, ਟਰਾਲੀ ਟਰੂਲੀ ਨੂੰ ਤਾਂ।
ਠੀਕ ਆ ਬਾਈ ਜੀ। ਤੇ ਇਹਦੀ ਡਿਮਾਂਡ ਬਾਈ ਜੀ?
ਇਹਦੀ ਪੰਜ ਪੱਚੀ ਹੈ ਜੀ, ਛੱਡ ਦਾਂਗੇ ਆਪਾਂ ਪੂਰੇ ਪੰਜ ਲੱਖ ਦਾ ਇਹ।
ਠੀਕ ਹੈ ਜੀ। ਠੀਕ ਹੈ, ਲੈ ਬਾਈ ਜੀ, ਇਹ ਪੂਰੇ ਪੰਜ ਲੱਖ ਦਾ ਬਾਈ ਕਹਿੰਦਾ ਛੱਡ ਦਾਂਗੇ। ਤੇ ਅੱਗੇ ਹੈਗਾ ਬਾਈ ਜੀ ਇਹ ਟਰੈਕਟਰ ਹੈਗਾ ਜਿਹੜਾ ਬਾਈ ਜੀ ਬਹੁਤ ਜ਼ਿਆਦਾ ਘੱਟ ਮਿਲਦਾਗਾ। ਜੇ ਮੰਡੀ 'ਚ ਵੀ ਤੁਸੀਂ ਜਾਓਗੇ ਨਾ, ਜਦੋਂ ਮੰਡੀ ਪੂਰੀ ਭਰਨ ਲੱਗ ਜਾਂਦੀ ਆ, ਫਿਰ ਵੀ ਤੁਹਾਨੂੰ ਪੰਜ ਤੋਂ ਛੇ ਪੀਸ ਮਸਾਂ ਮਿਲਣਗੇ। ਇਹ ਹੈਗਾ ਬਾਈ ਜੀ ਸਪੈਸ਼ਲ ਐਡੀਸ਼ਨ ਵਾਲਾ ਨਾ ਬਾਈ?
ਹਾਂ, ਸਪੈਸ਼ਲ ਐਡੀਸ਼ਨ ਬਾਈ ਮਾਡਲ ਆ ਬਾਈ ਇਹ।
ਠੀਕ ਆ ਬਾਈ ਜੀ।
ਬਾਈ ਮਾਡਲ ਆ, ਟੌਪ ਮਾਡਲ ਹੈਗਾ, ਹੈਵੀ ਲਿਫਟ ਕੰਪੈਸਿਟੀ ਵਾਲਾ ਬਾਈ ਜੀ।
ਹਾਂ, ਜੈਕ ਵਾਲੀ ਲਿਫਟ ਆ ਗਈ ਇਹਦੇ।
ਠੀਕ ਆ ਬਾਈ ਜੀ।
ਬਾਕੀ ਦੱਸਣ ਦੀ ਲੋੜ ਹੀ ਨਹੀਂ, ਜਿਹਨੇ ਸਪੈਸ਼ਲ ਐਡੀਸ਼ਨ ਦਾ ਨਾਮ ਸੁਣ ਲਿਆ ਇਹਨੂੰ ਪਤਾ ਲੱਗ ਹੀ ਜਾਂਦਾ ਵੀ ਟੌਪ ਮਾਡਲ 'ਚ ਹੀ ਆਏ ਆ ਇਹ।
ਉਹ ਤਾਂ ਭੱਜੇ ਹੀ ਆਉਂਦਾ ਨਾ। ਠੀਕ ਆ ਬਾਈ ਜੀ, ਟੌਪ ਮਾਡਲ ਚ ਆਈ ਆ, ਜੂਜੀ ਗੇਅਰ ਚ ਆ ਗਿਆ ਬਾਈ ਜੀ, ਸੋਲਾਂ ਦੇ ਟਾਇਰਾਂ ਚ ਆ ਗਿਆ।
ਹਾਂ, ਦੂਜੀ ਗੇਅਰ 'ਚ ਆ।
ਤੇ ਇਹਦੀ ਡਿਮਾਂਡ ਬਾਈ ਜੀ?
ਇਹਦੀ ਡਿਮਾਂਡ ਅੱਠ ਪੰਤਾਲੀ ਆ ਬਾਈ, ਛੱਡ ਦਾਂਗੇ ਅੱਠ ਲੱਖ ਵੀਹ ਹਜ਼ਾਰ ਦਾ ਇਹ ਮੌਕੇ ਤੇ ਆਪਾਂ।
ਠੀਕ ਆ ਜੀ। ਠੀਕ ਆ ਬਾਈ ਜੀ, ਅੱਠ ਲੱਖ ਤੇ ਵੀਹ ਹਜ਼ਾਰ ਦਾ।
ਹਾਂ, ਸੱਤ ਸਾਢੇ ਸੱਤ ਸੌ ਘੰਟਾ ਚੱਲਿਆ ਕੁੱਲ ਇਹ।
ਠੀਕ ਹੈ ਲੈ ਵੀ, ਸਾਢੇ ਸੱਤ ਸੌ ਘੰਟਾ ਚੱਲਿਆ ਹੋਇਆ ਹੈਗਾ, ਪੂਰਾ ਝੋਟਾ ਟਰੈਕਟਰ ਕਹਿ ਲਈਏ ਇਹਨੂੰ। ਤੇ ਅੱਗੇ ਹੈਗਾ ਬਾਈ ਜੀ ਨਿਊ HOLLAND ਛੱਤੀ ਸੌ ਦੋ ਆਲ ਰਾਊਂਡਰ ਪਲੱਸ ਵਾਲਾ ਮਾਡਲ।
ਛੱਤੀ ਸੌ ਦੋ। ਹਾਂ, ਇਹ ਵੀ ਥ੍ਰੀ ਸਪੀਡ ਆ।
ਠੀਕ ਆ ਬਾਈ ਜੀ।
ਇਹ ਵੀ ਟੌਪ ਮਾਡਲ 'ਚ ਹੀ ਹੈ, ਡਬਲ ਡਿਸਟ੍ਰੀਬਿਊਟਰ।
ਠੀਕ ਆ ਜੀ। ਤੇ ਟਾਇਰ ਬਾਈ ਜੀ ਇਹਦੇ?
ਟਾਇਰ ਇਹਦੇ ਨਾਲ ਦੇ ਆ ਬਾਈ ਸੱਤਰ ਤੋਂ ਪਚੱਤਰ ਪਰਸੈਂਟ।
ਚੌਦਾਂ ਦੇ ਜੀ।
ਚੌਦਾਂ ਦੇ ਟਾਇਰਾਂ 'ਚ ਆ।
ਠੀਕ ਹੈ ਲੈ ਬਾਈ ਜੀ, ਚੌਦਾਂ ਦੇ ਟਾਇਰਾਂ 'ਚ ਹੈਗਾ, ਕੰਡੀਸ਼ਨ ਤੁਹਾਡੇ ਸਾਹਮਣੇ ਆ ਬਾਈ ਜੀ, ਓਕੇ ਰਿਪੋਰਟ ਚ ਆ, ਸਾਫ਼ ਟਰੈਕਟਰ ਹੈਗਾ, ਅਠਾਰਾਂ ਮਾਡਲ ਆ। ਤੇ ਇਹਦੀ ਡਿਮਾਂਡ ਬਾਈ ਜੀ?
ਇਹਦੀ ਪੰਜ ਪੰਤਾਲੀ ਆ ਬਾਈ, ਅਠਾਰਾਂ ਮਾਡਲ ਦੀ।
ਠੀਕ ਹੈ ਜੀ, ਠੀਕ
ਇਹ ਛੱਡ ਦਾਂਗੇ ਆਪਾਂ ਪੰਜ ਵੀਹ ਦਾ।
ਠੀਕ ਹੈ ਜੀ। ਲਓ ਵੀ ਪੰਜ ਲੱਖ ਤੇ ਵੀਹ ਹਜ਼ਾਰ ਰੁਪਏ ਦਾ ਬਾਈ ਕਹਿੰਦਾ ਛੱਡ ਦਾਂਗੇ, ਪੰਜਾਹ ਐਚ ਪੀ ਚ ਆ ਗਿਆ ਬਾਈ ਜੀ ਇਹ ਵੀ।
ਹਾਂ,
ਤੇ ਅੱਗੇ ਹੈਗਾ ਬਾਈ ਜੀ ਸੋਨਾਲੀਕਾ ਐਮ ਐਮ ਸੁਪਰ।
ਇਹ ਸੋਨਾਲੀਕਾ ਸਤਾਰਾਂ ਮਾਡਲ ਐਮ ਐਮ ਸੁਪਰ ਬਾਈ।
ਠੀਕ ਹੈ ਜੀ, ਸਤਾਰਾਂ ਮਾਡਲ ਹੈਗਾ।
ਇਹ ਤਿੰਨ ਸਿਲੰਡਰ ਚ ਆਇਆ ਜਿਹੜਾ ਸੋਨਾਲੀਕਾ ਸੱਠ ਵਾਲਾ ਉਹ ਆ ਇਹ।
ਠੀਕ ਹੈ ਬਾਈ, ਠੀਕ ਹੈ ਬਾਈ,
ਇਹਦੇ ਅਗਲੇ ਟਾਇਰ ਨਾਲ ਦੇ ਚਾਲੀ ਪਰਸੈਂਟ ਆ, ਪਿਛਲੇ ਜਮਾ ਨਵੇਂ ਵਰਗੇ ਆ ਬਾਈ।
ਠੀਕ ਹੈ। ਲੈ ਬਾਈ ਜੀ, ਦੁਬਾਰੇ ਤੇ ਕਹਿ ਲਿਆ ਨਾ।
ਹਾਂ,
ਠੀਕ ਹੈ ਬਾਈ ਜੀ, ਬਾਕੀ ਦੇਖ ਸਕਦੇ ਹੋ ਬਾਈ ਜੀ, ਜਮਾ ਨਵੇਂ ਟਾਇਰ ਨੇਗੇ, ਬੈਕ ਸਪੀਕਰ ਲੱਗਿਆ ਹੋਇਆ ਇੱਕ ਸਿੰਗਲ। ਤੇ ਇਹਦੀ ਡਿਮਾਂਡ ਬਾਈ ਜੀ?
ਇਹ ਛੱਡ ਦਾਂਗੇ ਬਾਈ ਆਪਾਂ ਚਾਰ ਲੱਖ ਦਾ, ਚਾਰ ਪੱਚੀ ਡਿਮਾਂਡ ਆ।
ਠੀਕ ਹੈ ਲੈ ਬਈ, ਚਾਰ ਲੱਖ ਰੁਪਇਆ ਬਾਈ ਕਹਿੰਦਾ ਛੱਡ ਦਾਂਗੇ, ਪੱਚੀ ਪੱਚੀ ਹਜ਼ਾਰ ਰੁਪਇਆ ਡਿਸਕਾਊਂਟ ਹੈਗਾ ਹਨਾ ਕਹਿ ਲਈਏ ਆਪਾਂ, ਮਾਨਤਾਨ ਹੋਰ ਵੀ ਹੋ ਜੂ।
ਹਾਂ, ਹੈਗਾ ਸਾਰਿਆਂ ਨੂੰ। ਹਾਂ, ਮੌਕੇ ਤੇ।
ਠੀਕ ਹੈ ਬਾਈ ਜੀ। ਤੇ ਅੱਗੇ ਹੈਗਾ ਬਾਈ ਜੀ ਸਵਰਾਜ ਸੱਤ ਸੌ ਚੁਤਾਲੀ ਐਫ ਈ, ਤੇ ਇਹ ਮਾਡਲ ਬਾਈ ਜੀ?
ਇਹ ਬਾਰਾਂ ਮਾਡਲ ਹੈ ਜੀ।
ਠੀਕ ਹੈ ਬਾਈ, ਮਾਡਲ ਦੇਖ ਸਕਦੇ ਬਾਈ ਜੀ ਬਾਰਾਂ ਦਾ, ਪਰ ਕੰਡੀਸ਼ਨ ਹੈਗੀ ਹੈ ਕਿ ਪੰਦਰਾਂ ਸੋਲਾਂ ਮਾਡਲ ਹੈ, ਫੁੱਲ ਸੋਹਣਾ ਕਹਿ ਲਿਆ ਨਾ।
ਹਾਂ,
ਟੱਚਿੰਗ ਦੀ ਇਹਦੀ ਤਾਂ ਗਾਰੰਟੀ ਹੈ ਨਾ ਕਹਿ ਲਈਏ।
ਟੱਚਿੰਗ ਬਾਈ ਯਾਰ ਆਪਾਂ ਜ਼ਿਆਦਾਤਰ ਉੱਚੇ ਮਾਲ ਟਰੈਕਟਰ ਤੇ ਲੋੜ ਹੀ ਨਹੀਂ ਪੈਂਦੀ ਕਰਾਉਣ ਦੀ, ਕਿਤੇ ਲਿਹਾ ਹੀ ਨਹੀਂ ਹੁੰਦਾ ਪਹਿਲੀ ਗੱਲ ਤਾਂ।
ਠੀਕ ਆ ਬਾਈ ਜੀ। ਤੇ ਟਾਇਰ?
ਹਾਂ, ਜਿੱਥੇ ਕਿਤੇ ਲਿਹਾ ਉਹ ਸਾਹਮਣੇ ਹੋਊਗਾ, ਲਿਹਾ ਹੋਊਗਾ, ਐ ਨਹੀਂ ਵੀ ਆਪਾਂ ਰੰਗ ਮਾਰ ਰੱਖਿਆ ਹੋਊਗਾ ਉਹਦੇ ਉੱਤੇ।
ਠੀਕ ਹੈ ਜੀ। ਤੇ ਇਹਦੇ ਟਾਇਰ ਬਾਈ ਜੀ?
ਇਹਦੇ ਟਾਇਰ ਦੁਬਾਰੇ ਦੇ ਆ ਬਾਈ ਪਚੱਤਰ ਅੱਸੀ ਪਰਸੈਂਟ ਪਿਛਲੇ, ਅਗਲੇ ਸੱਠ ਪਰਸੈਂਟ ਆ।
ਠੀਕ ਹੈ ਜੀ, ਸਾਦੀ ਕਟਾਈ ਚ ਆ ਗਿਆ।
ਹਾਂ, ਸਾਦੀ ਕਟਾਈ ਚ ਹੈ।
ਠੀਕ ਹੈ ਜੀ। ਤੇ ਬਾਰਾਂ
ਇਹ ਤੇਲ ਬ੍ਰੇਕਾਂ ਆ ਗਿਆ, ਡਬਲ ਕਲੱਚ ਆ ਗਿਆ।
ਠੀਕ ਹੈ ਬਾਈ ਜੀ। ਤੇ ਨੰਬਰ ਬਾਈ ਜੀ?
ਹਾਂ, ਇਹ ਨੰਬਰ ਐਚ ਆਰ ਚੌਵੀ ਸਰਸੇ ਦਾ ਜੀ, ਐਨ ਓ ਸੀ ਇਹਦੀ ਮਿਲ ਜੂਗੀ ਬਾਰਾਂ ਮਾਡਲ ਦੀ।
ਠੀਕ ਹੈ ਜੀ। ਤੇ ਬਾਹਰ ਪੰਪ ਵਾਲਾ ਨਾ ਬਾਈ ਜੀ?
ਹਾਂ, ਪੰਪ ਤਾਂ ਬਾਹਰ ਹੀ ਆਇਆ ਬਾਈ ਇਹਨਾਂ ਦੇ ਅਠਾਨਵੇਂ ਤੋਂ ਲੈ ਕੇ।
ਠੀਕ ਹੈ ਜੀ। ਤੇ ਇਹ ਇਹਦੀ ਡਿਮਾਂਡ ਬਾਈ ਜੀ?
ਇਹਦੀ ਤਿੰਨ ਪਚੱਤਰ ਡਿਮਾਂਡ ਆ ਬਾਈ।
ਠੀਕ ਹੈ ਜੀ।
ਹਾਂ,
ਤੇ ਅੱਗੇ ਬਾਈ ਸਵਰਾਜ ਸੱਤ ਸੌ ਚੁਤਾਲੀ। ਤੇ ਠੀਕ ਹੈ ਜੀ, ਅਠਾਰਾਂ ਮਾਡਲ, ਫੁੱਲ ਸੋਹਣਾ ਟਰੈਕਟਰ ਠੀਕ ਹੈ ਜੀ।
ਇਹ ਅਠਾਰਾਂ ਮਾਡਲ ਆ ਜੀ। ਹਾਂ, ਇਹਦੇ ਟਾਇਰ ਟੂਰ ਨਾਲ ਦੇ ਆ ਬਾਈ।
ਠੀਕ ਹੈ ਜੀ। ਤੇ ਘੰਟੇ ਚੱਲਿਆ ਬਾਈ ਜੀ?
ਇਹ ਘੰਟੇ ਚੱਲਿਆ ਹੋਊ ਯਾਰ ਦੋ ਹਜ਼ਾਰ ਘੰਟਾ ਚੱਲਿਆ ਹੋਊ ਬਾਈ, ਬਾਕੀ ਦੇਖ ਲੈਂਦੇ ਆ ਆਪਾਂ।
ਠੀਕ ਹੈ। ਲਓ ਵੀ ਬਾਕੀ ਬਾਈ ਕਹਿੰਦਾ ਚੈੱਕ ਕਰਕੇ ਦਿਖਾ ਦਿੰਦੇ ਆ, ਫੋਰ ਸਟਾਰ ਹੈਗਾ, ਕੰਡੀਸ਼ਨ ਚੈੱਕ ਕਰ ਲਓ ਬਈ ਟਰੈਕਟਰ ਦੀ।
ਅਠਾਰਾਂ ਸੌ ਚੱਲਿਆ, ਅਠਾਰਾਂ ਸੌ ਘੰਟਾ ਚੱਲਿਆ ਇਹ।
ਠੀਕ ਆ ਬਾਈ, ਠੀਕ ਹੈ ਜੀ। ਤੇ ਇਹਦੀ ਡਿਮਾਂਡ ਬਾਈ ਜੀ?
ਹੂੰ, ਇਹਦੀ ਡਿਮਾਂਡ ਪੰਜ ਪੰਤਾਲੀ ਆ ਬਾਈ।
ਠੀਕ ਹੈ ਜੀ, ਵਧੀਆ ਡਿਸਕਾਊਂਟ ਕਰਿਓ ਬਾਈ ਯਾਰ ਜੋ।
ਛੱਡ ਦਾਂਗੇ ਆਪਾਂ, ਹਾਂ, ਪੰਜ ਵੀਹ ਦਾ ਦੇ ਦਾਂਗੇ ਬਸ। ਇੱਕੋ ਜਿਹਾ ਡਿਸਕਾਊਂਟ ਜੇ ਕਰਨਾ ਬਾਈ ਆਪਾਂ, ਐ ਨਹੀਂ ਵੀ ਸਾਰਿਆਂ ਚੋਂ ਕਿਸੇ ਚੋਂ ਵੱਧ ਕਰ ਦਾਂਗੇ, ਕਿਸੇ ਚੋਂ ਘੱਟ।
ਠੀਕ ਠੀਕ ਆ, ਇੱਕੋ ਹੀ ਕਰਨਾ ਹੈਗਾ। ਠੀਕ ਆ, ਮਾਨਤਾਨ ਮੌਕੇ ਤੇ ਹੋ ਜਾਊਗਾ।
ਇੱਕੋ ਜਿਹੇ ਉਹਨੂੰ ਮਾਨਤਾਨ ਮੌਕੇ ਤੇ ਕਰ ਦਾਂਗੇ।
ਠੀਕ ਆ, ਲਓ ਬਾਈ ਜੀ, ਮੁੱਲ ਆਪਦਾ ਲਾਉਂਗੇ ਤਾਂ ਮੌਕੇ ਤੇ ਮਾਨਤਾਨ ਹੋ ਜਾਊਗਾ ਬਾਈ ਜੀ। ਤੇ ਅੱਗੇ ਹੈਗਾ ਬਾਈ ਜੀ ਟੌਪ ਮਾਡਲ।
ਹਾਂ, ਇਹ ਵੀ ਇਹ ਵੀ ਸੱਤ ਸੌ ਚੁਤਾਲੀ ਐਕਸ ਟੀ ਆ, ਇਹ ਐਫ ਈ ਸੀ।
ਠੀਕ ਆ, ਇਹ ਅੱਠ ਸੌ ਪਚਵੰਜਾ ਵੀ ਕਹ ਲਈਏ।
ਇਹ ਅੱਠ ਸੌ ਪਚਵੰਜਾ ਦਾ ਇੰਜਨ ਦਿੰਦੀ ਹੈ ਕੰਪਨੀ ਚ ਐਕਸ ਟੀ ਚ।
ਠੀਕ ਹੈ, ਠੀਕ ਆ, ਉਹਦੇ ਨੂੰ ਵੀ ਵੱਧ ਜ਼ੋਰ ਮਾਰਦਾ ਨਾ ਕਹਿੰਦੇ।
ਹਾਂ,
ਠੀਕ ਆ ਬਾਈ, ਇਹ ਐਕਸ ਟੀ ਚ ਆ ਗਿਆ, ਉਹ ਐਫ ਈ ਚ ਆ ਜਾਂਦੇ ਨੇ, ਰਿਵਰਸ ਪੀਟੀਓ ਆ ਗਿਆ, ਟੌਪ ਮਾਡਲ ਟਰੈਕਟਰ ਆ ਗਿਆ, ਚੌਦਾਂ ਦੇ ਟਾਇਰਾਂ ਚ ਆ ਗਿਆ ਨਾ ਬਾਈ ਜੀ।
ਚੌਂ ਦੇ ਟਾਇਰਾਂ 'ਚ ਹੀ ਆਉਂਦਾ। ਹਾਂ,
ਠੀਕ ਆ ਬਾਈ ਜੀ, ਡਬਲ ਡਿਸਟ੍ਰੀਬਿਊਟਰ ਹੈਗਾ ਤੇ
ਇਹ ਸਾਢੇ ਪੰਜ ਸੌ ਘੰਟਾ ਚੱਲਿਆ ਕੁੱਲ ਦੇ।
ਠੀਕ ਆ ਜੀ,
ਬਾਈ ਮਾਡਲ, ਬਾਈ ਦੇ ਵੀ ਨੌਵੇਂ ਦਸਵੇਂ ਮਹੀਨੇ ਦਾ,
ਠੀਕ ਆ ਬਾਈ ਜੀ, ਬਾਈ ਦੇ ਵੀ ਨੌਵੇਂ ਦਸਵੇਂ ਮਹੀਨੇ ਦਾ ਹੈਗਾ।
ਦਸਵੇਂ ਮਹੀਨੇ ਦਾ ਬਣਿਆ, ਨਿਕਲਿਆ ਤਾਂ ਗਿਆਰ੍ਹਵੇਂ ਚ ਇਹ।
ਠੀਕ ਆ ਬਾਈ ਜੀ, ਠੀਕ ਆ ਬਾਈ ਜੀ, ਦਸ ਬਟਾ ਬਾਈ।
ਹੂੰ
ਤੇ ਇਹਦੀ ਡਿਮਾਂਡ ਬਾਈ ਜੀ?
ਇਹਦੀ ਡਿਮਾਂਡ ਛੇ ਪੈਂਹਠ ਆ ਜੀ, ਛੱਡ ਦਾਂਗੇ ਆਪਾਂ ਛੇ ਚਾਲੀ ਦਾ।
ਠੀਕ ਆ ਜੀ, ਠੀਕ ਆ ਬਾਈ ਜੀ, ਠੀਕ ਆ ਬਾਈ ਜੀ,
ਹਾਂ, ਨਵਾਂ ਹੀ ਆ ਤਾਂ ਬਾਈ ਜਮਾ ਯਾਰ ਹਲੇ ਤੱਕ,
ਠੀਕ ਆ ਬਾਈ ਜੀ, ਫੁੱਲ ਸੋਹਣਾ ਗਾ, ਨਵਾਂ ਹੀ ਕਹਿ ਲਈਏ ਆਪਾਂ। ਤੁਸੀਂ ਚਟਾ ਚੋਟਾ ਦੇਖ ਸਕਦੇ ਹੋ ਬਾਈ ਜੀ।
ਹਲੇ ਪੂਰੇ ਦੋ ਸਾਲ ਹੀ ਹੋਏ ਆ ਮੰਨ ਕੇ ਚੱਲੋ, ਗਿਆਰ੍ਹਵਾਂ ਮਹੀਨਾ ਚੌਵੀ ਦੇ ਆਈ ਜਾਂਦਾ,
ਠੀਕ ਆ ਜੀ, ਮੈਨੂੰ ਤਾਂ ਲੱਗਦਾ ਵੀ ਦੋ ਸਾਲਾਂ ਚ ਤਾਂ ਘੱਟੋ ਘੱਟ ਛੇ ਕੁ ਮਹੀਨੇ ਦਾ ਐਂ ਖੜਾ ਹੋਊਗਾ।
ਰਵਾਂ ਹੀ ਹੁੰਦਾ ਬਾਈ ਯਾਰ। ਹਾਂ,
ਠੀਕ ਆ ਬਾਈ ਜੀ, ਤੇ ਮੇਨ ਲੋਕੇਸ਼ਨ ਬਾਈ ਜੀ ਇੱਥੋਂ ਬਿਨਾਂ?
ਮੇਨ ਲੋਕੇਸ਼ਨ ਆਪਣਾ ਲਾਲੇਆਣਾ ਪਿੰਡ ਆ ਬਾਈ, ਇੱਥੇ ਨਾਲ ਹੀ ਆ Talwandi Sabo ਦੇ ਸੱਤ ਅੱਠ ਕਿਲੋਮੀਟਰ ਤੇ।
ਠੀਕ ਆ ਬਾਈ ਜੀ, ਤੇ ਮੋਬਾਈਲ ਨੰਬਰ ਬਾਈ ਜੀ?
ਹਾਂ, ਬਾਕੀ ਟਰੈਕਟਰ ਆਪਣੇ ਇੱਥੇ ਤਲਵੰਡੀ ਹੁੰਦੇ ਆ। ਮੋਬਾਈਲ ਨੰਬਰ ਆਪਣਾ ਅਠੱਤਰ ਅੱਠ ਸੌ ਅਠਾਸੀ ਜ਼ੀਰੋ ਛੱਤੀ ਸਤੱਤਰ, seven double eight double eight zero three six double seven ਜੀ।
ਠੀਕ ਆ, ਠੀਕ ਆ ਬਾਈ, ਠੀਕ ਆ ਬਾਈ ਹਰਮਨ, ਬਹੁਤ ਬਹੁਤ ਧੰਨਵਾਦ ਬਾਈ ਜੀ।
ਹਾਂ, ਠੀਕ ਹੈ ਬਾਈ।
ਚਲੋ ਬਾਈ, ਵੀਡੀਓ ਨੂੰ ਕਰ ਦਿਓ ਲਾਈਕ, ਕਮੈਂਟ, ਸ਼ੇਅਰ, ਚੈਨਲ ਨੂੰ ਕਰ ਲਿਓ ਫੋਲੋ। ਧੰਨਵਾਦ, ਸਤਿ ਸ਼੍ਰੀ ਅਕਾਲ।